Upasana Singh ਵੀ ਸ਼ਿਕਾਰ ਹੋ ਗਈ ਕਾਸਟਿੰਗ ਕਾਊਚ ਦਾ। ਡਾਇਰੈਕਟਰ ਨੇ ਅੱਧੀ ਰਾਤ ਨੂੰ ਇਕੱਲੇ ਬੁਲਾਇਆ ਹੋਟਲ ਵਿੱਚ। ਬਾਲੀਵੁੱਡ ਤੇ ਬਾਲੀਵੁੱਡ ਵਿੱਚ ਮਸ਼ਹੂਰ ਅਦਾਕਾਰਾ Upasana Singh ਨੇ ਕਪਿਲ ਸ਼ਰਮਾ ਦੇ show Comedy Night with Kapil ਵਿੱਚ ਭੂਆ ਜੀ ਦਾ ਕਿਰਦਾਰ ਨਿਭਾ ਕੇ ਕਾਫੀ ਮਸ਼ਹੂਰੀ ਹਾਸਲ ਕੀਤੀ। ਇੱਕ ਸਮਾਂ ਸੀ ਜਦੋਂ ਕਪਿਲ ਦੇ ਸ਼ੋਅ ਵਿੱਚ ਉਸ ਦੀ ਐਂਟਰੀ ਨੂੰ ਲੋਕਾਂ ਵੱਲੋਂ ਬਹੁਤ ਪਸੰਦ ਕੀਤਾ ਜਾਂਦਾ ਸੀ। ਉਸ ਦੀ ਸਥਿਤੀ ਨੇ ਉਸ ਨੂੰ ਫਿਲਮ ਇੰਡਸਟਰੀ ਵਿੱਚ ਇੱਕ ਵਿਲੱਖਣ ਥਾਂ ਤੇ ਪਹੁੰਚਾਇਆ। ਉਸ ਨੇ ਆਪਣੀ ਕਮਜ਼ੋਰੀਆਂ ਨੂੰ ਦੂਰ ਕਰਕੇ ਹਿੰਦੀ ਅਤੇ ਪੰਜਾਬੀ ਫਿਲਮਾਂ ਅਤੇ ਟੈਲੀਵਿਜ਼ਨ ਸੀਰੀਅਲਾਂ ਵਿੱਚ ਅਹਿਮ ਭੂਮਿਕਾ ਅਦਾ ਕੀਤੀ। Upasana Singh ਨੇ ਕਈ ਵੱਡੇ ਅਤੇ ਮਸ਼ਹੂਰ ਪ੍ਰੋਜੈਕਟਾਂ ਦੇ ਵਿੱਚ ਕੰਮ ਵੀ ਕੀਤਾ, ਜਿਵੇਂ ਕਿ ਜੁਦਾਈ, ਮੈਂ ਪ੍ਰੇਮ ਦੀ ਦੀਵਾਨੀ ਹਾਂ ਅਤੇ ਕਾਮੇਡੀ ਨਾਈਟ ਵਿਦ ਕਪਿਲ। ਇਸ ਨਾਲ ਉਹ ਆਪਣੀ ਅਦਾਕਾਰੀ ਦੀ ਦੁਨੀਆ ਵਿੱਚ ਆਪਣੀ ਇੱਕ ਅਲੱਗ ਪਹਿਚਾਣ ਬਣਾਉਣ ਵਿੱਚ ਕਾਮਯਾਬ ਰਹੀ। Upasana Singh ਦੀ ਜ਼ਿੰਦਗੀ ਵਿੱਚ ਇੱਕ ਹੋਰ ਮਹੱਤਵਪੂਰਨ ਮੋੜ ਉਦੋਂ ਆਇਆ ਜਦੋਂ ਉਹ ਕਾਸਟਿੰਗ ਕਾਊਚ ਦਾ ਸ਼ਿਕਾਰ ਹੋ ਗਈ। ਉਸਨੇ ਇੱਕ ਇੰਟਰਵਿਊ ਵਿੱਚ ਦੱਸਿਆ ਕਿ ਕਿਵੇਂ ਉਸ ਨੂੰ ਇੱਕ ਦੱਖਣੀ ਨਿਰਦੇਸ਼ਕ ਵੱਲੋਂ ਕਾਸਟਿੰਗ ਕਾਊਚ ਦਾ ਸਾਹਮਣਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਉਹਨਾਂ ਨੇ ਉਸ ਨੂੰ ਸ਼ਾਮ ਨੂੰ ਸਾਢੇ ਗਿਆਰਾਂ ਵਜੇ ਇੱਕ ਹੋਟਲ ਵਿੱਚ ਮਿਲਣ ਦਾ ਕਿਹਾ, ਜਿਸ ਤੇ ਉਪਾਸਨਾ ਨੇ ਬਿਨਾਂ ਦੇਰ ਕੀਤੇ ਹੋਏ ਉਸ ਨੂੰ ਸਿੱਧਾ ਜਵਾਬ ਦੇ ਦਿੱਤਾ। ਇਸ ਘਟਨਾ ਤੋਂ ਬਾਅਦ ਉਸਨੇ ਆਪਣੀ ਤਾਕਤ ਅਤੇ ਸਿਧਾਈ ਦਿਖਾਉਂਦੇ ਹੋਏ ਸਿੱਧੀ ਪੰਜਾਬੀ ਵਿੱਚ ਉਸ ਡਾਇਰੈਕਟਰ ਨਾਲ ਗੱਲਾਂ ਕੀਤੀਆਂ ਅਤੇ ਉਸ ਦੀ ਇਸ ਜ਼ਬਰਦਸਤ ਪ੍ਰਤੀਕਿਰਿਆ ਨਾਲ ਸਪਸ਼ਟ ਕਰ ਦਿੱਤਾ ਕਿ ਉਹ ਕਿਸੇ ਵੀ ਹਾਲਤ ਵਿੱਚ ਆਪਣੇ ਆਦਰਸ਼ਾਂ ਤੋਂ ਅਲੱਗ ਨਹੀਂ ਹੋਵੇਗੀ। ਉਪਾਸਨਾ ਇਸ ਘਟਨਾ ਬਾਰੇ ਦੱਸਦੀ ਕਹਿੰਦੀ ਹੈ ਕਿ ਇਸ ਸਾਰੇ ਦ੍ਰਿਸ਼ ਦੇ ਬਾਅਦ ਉਸ ਦੀ ਮਨੋਹਰਤਾ ਅਤੇ ਹੌਸਲਾ ਟੁੱਟ ਗਿਆ ਅਤੇ ਉਹ ਆਪਣੇ ਆਪ ਨੂੰ ਕਮਰੇ ਵਿੱਚ ਬੰਦ ਕਰਕੇ ਰੋਈ। ਉਸ ਦੇ ਮਾਤਾ-ਪਿਤਾ, ਖਾਸ ਕਰਕੇ ਉਸ ਦੀ ਮਾਂ ਨੇ ਉਸ ਨੂੰ ਹੌਸਲਾ ਦਿੱਤਾ ਅਤੇ ਉਸ ਨੂੰ ਬਹਾਲ ਕੀਤਾ। ਇਸ ਤੋਂ ਬਾਅਦ ਉਸ ਦੇ ਹਜ਼ਾਰਾਂ ਪ੍ਰਸ਼ੰਸਕ ਉਸ ਦਾ ਸਮਰਥਨ ਕਰ ਰਹੇ ਹਨ।